ਦਿਨ ਵਿੱਚ ਸਿਰਫ ਇੱਕ ਵਾਰ ਦੀ ਸੈਰ ਵਧਾ ਸਕਦੀ ਹੈ ਤੁਹਾਡੀ ਉਮਰ। ਜੀ ਹਾਂ, ਤੁਸੀਂ ਹਮੇਸ਼ਾ ਸੁਣਿਆ ਹੋਵੇਗਾ ਕਿ ਜਿੰਮ ਜਾਣਾ, ਸਿਹਤਮੰਦ ਖੁਰਾਕ ਖਾਣਾ ਤੇ ਸਰੀਰਕ ਤੌਰ ਤੇ ਕਿਰਿਆਸ਼ੀਲ ਰਹਿਣਾ ਤੁਹਾਨੂੰ ਲੰਬੀ ਉਮਰ ਜੀਣ ਵਿੱਚ ਮਦਦ ਕਰੇਗਾ। ਜੇਕਰ ਤੁਸੀਂ ਸੋਚਦੇ ਹੋ ਕਿ ਲੰਬੀ ਉਮਰ ਪ੍ਰਾਪਤ ਕਰਨ ਲਈ ਹਰ ਰੋਜ਼ ਕਸਰਤ ਕਰਨਾ ਜਾਂ ਫਿਰ ਘੰਟਿਆਂ ਬੱਧੀ ਜਿੰਮ ਵਿੱਚ ਦੌੜਨਾ ਜ਼ਰੂਰੀ ਹੈ, ਤਾਂ ਤੁਸੀਂ ਗਲਤ ਹੋਵੋਗੇ। ਜੀ ਹਾਂ, ਇੱਕ ਅਧਿਐਨ ਨੇ ਸਾਬਿਤ ਕੀਤਾ ਹੈ ਕਿ ਹਫ਼ਤੇ ਵਿੱਚ ਇੱਕ ਵਾਰ ਸਿਰਫ ਚਾਰ ਹਜ਼ਾਰ ਕਦਮ ਤੁਰਨ ਨਾਲ ਵੀ ਤੁਹਾਨੂੰ ਉਮਰ ਵੱਧ ਸਕਦੀ ਹੈ, ਜਾਂ ਕਹਿ ਲਓ ਤੁਹਾਡੀ ਉਮਰ ਵੱਧ ਸਕਦੀ ਹੈ। ਅਧਿਐਨ ਸੁਝਾਅ ਦਿੰਦਾ ਹੈ ਕਿ ਜੇਕਰ ਵੱਡੀ ਉਮਰ ਦੀਆਂ ਔਰਤਾਂ ਰੁੱਝੀਆਂ ਹੁੰਦੀਆਂ ਨੇ, ਰੋਜ਼ਾਨਾ ਕਸਰਤ ਨਹੀਂ ਕਰ ਸਕਦੀਆਂ, ਤਾਂ ਉਹ ਇਸ ਵਿੱਚ ਥੋੜ੍ਹਾ ਜਿਹਾ ਸਮਾਂ ਲਗਾ ਕੇ ਫਰਕ ਪਾ ਸਕਦੀਆਂ ਨੇ ਅਤੇ ਆਪਣੀ ਉਮਰ ਵਧਾ ਸਕਦੀਆਂ ਨੇ। British Journal of Sports Medicine ਅਤੇ ਪ੍ਰਕਾਸ਼ਿਤ ਇਸ ਅਧਿਐਨ ਵਿੱਚ ਲਗਭਗ ਬਹੱਤਰ ਸਾਲ ਦੀ ਉਮਰ ਦੀਆਂ ਤੇਰਾਂ ਹਜ਼ਾਰ ਪੰਜ ਸੌ ਸੰਤਾਲੀ ਔਰਤਾਂ ਨੂੰ ਸ਼ਾਮਲ ਕੀਤਾ ਗਿਆ ਸੀ। ਪਾਇਆ ਗਿਆ ਸੀ ਕਿ ਸੈਰ ਕਰਨ ਨਾਲ ਉਮਰ ਵਧਾਉਣ ਵਿੱਚ ਮਦਦ ਮਿਲ ਸਕਦੀ ਹੈ। ਖੋਜ ਨੇ ਦਿਖਾਇਆ ਕਿ ਜੋ ਔਰਤਾਂ ਹਫ਼ਤੇ ਵਿੱਚ ਇੱਕ ਜਾਂ ਦੋ ਦਿਨ ਚਾਰ ਹਜ਼ਾਰ ਕਦਮ ਤੁਰਦੀਆਂ ਸਨ, ਉਹਨਾਂ ਵਿੱਚ ਕਿਸੇ ਵੀ ਕਾਰਨ ਕਰਕੇ ਮੌਤ ਦਾ ਛੱਬੀ ਪ੍ਰਤੀਸ਼ਤ ਘੱਟ ਖਤਰਾ ਸੀ। ਦਿਲ ਦੀ ਬਿਮਾਰੀ ਤੋਂ ਮੌਤ ਦਾ ਸਤਾਈ ਪਰਸੈਂਟ ਘੱਟ ਖਤਰਾ ਸੀ। ਜਿਹੜੇ ਲੋਕ ਹਫ਼ਤੇ ਵਿੱਚ ਤਿੰਨ ਜਾਂ ਇਸ ਤੋਂ ਵੱਧ ਵਾਰ ਚਾਰ ਹਜ਼ਾਰ ਕਦਮ ਤੁਰਦੇ ਸਨ, ਉਹਨਾਂ ਨੂੰ ਹੋਰ ਵੀ ਜ਼ਿਆਦਾ ਫਾਇਦੇ ਮਿਲੇ, ਜਿਸ ਨਾਲ ਉਹਨਾਂ ਦੀ ਜਲਦੀ ਮੌਤ ਦਾ ਖਤਰਾ ਲਗਭਗ ਚਾਲੀ ਪ੍ਰਤੀਸ਼ਤ ਘਟ ਗਿਆ। ਦੋ ਹਜ਼ਾਰ ਗਿਆਰਾਂ ਅਤੇ ਦੋ ਹਜ਼ਾਰ ਪੰਦਰਾਂ ਦੇ ਵਿਚਕਾਰ ਤੇਰਾਂ ਹਜ਼ਾਰ ਪੰਜ ਸੌ ਸੰਤਾਲੀ ਔਰਤਾਂ ਨੇ ਲਗਾਤਾਰ ਸੱਤ ਦਿਨਾਂ ਲਈ ਐਕਸੀਲੋਮੀਟਰ ਕਦਮ ਗਿਣਤੀ ਯੰਤਰ ਪਹਿਨੇ, ਜਿਸ ਨਾਲ ਖੋਜਕਰਤਾਵਾਂ ਨੂੰ ਇਹ ਮਾਪਣ ਦੀ ਆਗਿਆ ਮਿਲੀ ਹੈ ਕਿ ਉਹ ਵੱਖ-ਵੱਖ ਦਿਨਾਂ ਵਿੱਚ ਚਾਰ ਹਜ਼ਾਰ ਤੋਂ ਸੱਤ ਹਜ਼ਾਰ ਕਦਮ ਕਿੰਨੇ ਦਿਨ ਤੁਰੀਆਂ। ਫਿਰ ਉਹਨਾਂ ਦੀ ਸਿਹਤ ਦੀ ਲਗਭਗ ਦਸ ਸਾਲਾਂ ਤੱਕ ਨਿਗਰਾਨੀ ਕੀਤੀ ਗਈ। ਇਸ ਸਮੇਂ ਦੌਰਾਨ ਖੋਜਕਰਤਾਵਾਂ ਨੇ ਉਹਨਾਂ ਦੀ ਮੌਤ ਦਰ ਅਤੇ ਦਿਲ ਦੀ ਬਿਮਾਰੀ ਦਰ ਦਾ ਵਿਸ਼ਲੇਸ਼ਣ ਕੀਤਾ। ਇਸ ਸਮੇਂ ਦੌਰਾਨ ਸਤਾਰਾਂ ਸੌ ਪੈਂਹਠ ਔਰਤਾਂ ਦੀ ਮੌਤ ਹੋ ਗਈ, ਜਦੋਂ ਕਿ ਸੱਤ ਸੌ ਇਕਿਆਸੀ ਨੂੰ ਦਿਲ ਦੀਆਂ ਸਮੱਸਿਆਵਾਂ ਹੋਈਆਂ। ਇਹ ਪਤਾ ਚੱਲਿਆ ਕਿ ਸੈਰ ਕਰਨਾ, ਭਾਵੇਂ ਦਰਮਿਆਨੀ ਮਾਤਰਾ ਵਿੱਚ ਹੋਵੇ, ਲਾਭਦਾਇਕ ਹੈ। ਜਿਹੜੀਆਂ ਔਰਤਾਂ ਹਫ਼ਤੇ ਵਿੱਚ ਇੱਕ ਜਾਂ ਦੋ ਤੋਂ ਵੱਧ ਵਾਰ ਘੱਟੋ-ਘੱਟ ਚਾਰ ਹਜ਼ਾਰ ਕਦਮ ਤੁਰਦੀਆਂ ਸਨ, ਉਹਨਾਂ ਵਿੱਚ ਉਹਨਾਂ ਔਰਤਾਂ ਨਾਲੋਂ ਮੌਤ ਦਾ ਖਤਰਾ ਘੱਟ ਸੀ ਜਿਨ੍ਹਾਂ ਨੇ ਕਦੇ ਇੰਨੇ ਕਦਮ ਨਹੀਂ ਤੁਰੇ। ਇਹ ਦਰਸਾਉਂਦਾ ਹੈ ਕਿ ਛੋਟੀਆਂ ਕੋਸ਼ਿਸ਼ਾਂ ਵੀ ਲੰਬੀ ਉਮਰ ਵਿੱਚ ਯੋਗਦਾਨ ਪਾ ਸਕਦੀਆਂ ਨੇ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਚਾਰ ਹਜ਼ਾਰ ਕਦਮ ਵੀ ਸਰੀਰ ਦੇ ਮੈਟਾਬੋਲਿਜ਼ਮ, ਖੂਨ ਸੰਚਾਰ, ਦਿਲ ਦੀ ਸਿਹਤ 'ਤੇ ਸਕਾਰਾਤਮਕ ਪ੍ਰਭਾਵ ਨੂੰ ਜਿਹੜਾ ਕਿ ਉਸ 'ਤੇ ਪ੍ਰਭਾਵ ਪਾਉਂਦੀਆਂ ਨੇ। ਇਸ ਦਾ ਮਤਲਬ ਹੈ ਕਿ ਛੋਟੀਆਂ ਸੈਰਾਂ ਵੀ ਤੁਹਾਡੇ ਦਿਲ ਅਤੇ ਸਰੀਰ ਦੋਵਾਂ ਨੂੰ ਲਾਭ ਪਹੁੰਚਾ ਸਕਦੀਆਂ ਨੇ। ਬਚਾਅ ਲਈ ਤੁਹਾਡੀ ਰੋਜ਼ਾਨਾ ਇਕਸਾਰਤਾ ਦੀ ਬਜਾਏ ਗਤੀਵਿਧੀ ਦੀ ਕੁੱਲ ਮਾਤਰਾ ਸਭ ਤੋਂ ਵੱਧ ਮਾਇਨੇ ਰੱਖਦੀ ਹੈ। ਇਸ ਦੇ ਨਾਲ ਹੀ ਖੋਜ ਦਰਸਾਉਂਦੀ ਹੈ ਕਿ ਹਫ਼ਤੇ ਵਿੱਚ ਇੱਕ ਵਾਰ ਸਿਰਫ ਤੀਹ ਚਾਲੀ ਮਿੰਟ ਤੁਰਨਾ ਸਮੇਂ ਤੋਂ ਪਹਿਲਾਂ ਮੌਤ ਦੇ ਜੋਖਮ ਨੂੰ ਕਾਫੀ ਘਟਾ ਸਕਦੀ ਹੈ।
ਇਸ ਤੋਂ ਇਲਾਵਾ ਇੱਕ ਦੋ ਦਿਨਾਂ ਤੋਂ ਵੱਧ ਤੁਰਨਾ, ਪੰਜ ਹਜ਼ਾਰ ਜਾਂ ਛੇ ਹਜ਼ਾਰ ਕਦਮ ਚੁੱਕਣਾ ਹੋਰ ਵੀ ਜਿਹੜਾ ਕਿ ਲਾਭਦਾਇਕ ਹੈ।